ਪੰਜਾਬ ਸਰਕਾਰ ਵੱਲੋਂ ਕਰੀਬ 3-4 ਮਹੀਨੇ ਪਹਿਲਾਂ 87 DSP ਤੇ SP rank ਦੇ ਅਧਿਕਾਰੀਆਂ ਨੂੰ ਤਰੱਕੀ ਦਿੱਤੀ ਸੀ। ਉਹਨਾਂ ਦੇ ਮੋਢਿਆਂ ਤੇ ਨਵੇਂ ਸਟਾਰ ਲੱਗ ਗਏ, ਪਰ ਨਾ ਤੇ ਉਹਨਾਂ ਨੂੰ ਨਵਾਂ ਅਹੁਦਾ ਮਿਲਿਆ ਤੇ ਨਾ ਹੀ ਨਵੀਂ ਤਰੱਕੀ ਵਾਲੀ ਤਨਖਾਹ। 87 ਅਫਸਰ ਬਣਾਏ ਗਏ ਸੀ। ਪਹਿਲਾਂ ਤੇ 50 ਜਿਹੜੇ Punjab Police ਦੇ ਇੰਸਪੈਕਟਰ, ਉਹਦੇ ਚ 20 ਨਾਲ ਦੀ ਨਾਲ ਜਿਹੜੇ ਪੀਏਪੀ ਦੇ ਵਿੱਚ ਹੀ 70 ਇੰਸਪੈਕਟਰਾਂ ਨੂੰ DSP ਬਣਾਇਆ ਗਿਆ ਸੀ ਤੇ 17 ਡੀਐਸਪੀਆਂ ਨੂੰ SP ਬਣਾਇਆ ਗਿਆ ਸੀ। ਲੇਕਿਨ ਸਰਕਾਰ ਨੇ ਹੁਣ ਤੱਕ ਇਹਨਾਂ ਪੁਲਿਸ ਅਫਸਰਾਂ ਨੂੰ ਨਾ ਹੀ ਨਵੀਂ ਤੈਨਾਤੀ ਦਿੱਤੀ ਆ ਤੇ ਨਾ ਹੀ ਨਵੇਂ ਰੈਂਕ ਵਾਲੀ ਤਨਖਾਹ ਦਿੱਤੀ ਆ। ਮਸਲਾ ਹੋਮ ਡਿਪਾਰਟਮੈਂਟ ਦਾ ਤੇ ਸ਼ਾਇਦ ਹੋ ਸਕਦਾ ਕਿ ਉਹਨਾਂ ਨੇ ਇਹ ਫਾਈਲ ਜਿਹੜਾ ਕੇਸ ਬਣਾ ਕੇ ਸਟੇਟ ਦੇ ਜਿਹੜਾ ਵਾ ਖਜ਼ਾਨਾ ਵਿਭਾਗ ਨੂੰ ਵੀ ਭੇਜਿਆ ਹੋਵੇ। ਮਾਮਲਾ ਪੰਜਾਬ ਦੇ ਮੁੱਖ ਮੰਤਰੀ bhagwant mann ਦੇ ਨਾਲ ਤੇ ਮਾਮਲਾ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ ਜੁੜਿਆ ਹੋਇਆ, ਕਿਉਂਕਿ ਤਰੱਕੀ ਗ੍ਰਹਿ ਵਿਭਾਗ ਨੇ ਦਿੱਤੀ ਹੈ ਤੇ ਅੱਗੇ ਤਨਖਾਹ ਹਰਪਾਲ ਸਿੰਘ ਚੀਮਾ ਉਹਨਾਂ ਨੇ ਦੇਣੀ ਹੈ। ਪਰ ਮਾਮਲਾ ਕਿੱਥੇ ਹੈ? 3-4 ਮਹੀਨੇ ਹੋ ਚੁੱਕੇ ਨੇ, ਜਿਹੜੇ ਇੰਸਪੈਕਟਰ ਨੇ ਉਹਨਾਂ ਨੇ DSP ਬਣ ਗਏ ਨੇ, ਜਿਹੜੇ DSP ਉਹ SP ਬਣ ਗਏ ਨੇ। ਜਿਹੜੇ DSP ਉਹਨਾਂ ਦੇ ਹੁਣ ਮੋਢਿਆਂ ਤੇ ਸ਼ੇਰ ਲੱਗ ਚੁੱਕਾ ਤੇ ਜਿਹੜੇ ਇੰਸਪੈਕਟਰ ਨੇ ਉਹ DSP rank ਦੇ ਕਲਾਸ 1 ਅਫਸਰ ਬਣ ਚੁੱਕੇ ਨੇ। ਨਾ ਨਵੇਂ ਤੈਨਾਤੀ ਮਿਲੀ ਹੈ ਤੇ ਨਾ ਹੀ ਤਰੱਕੀ ਜਾਂ ਮਤਲਬ ਨਵੇਂ ਰੈਂਕ ਵਾਲੀ ਤਨਖਾਹ ਮਿਲੀ ਹੈ। ਹੁਣ ਮਾਮਲਾ ਜਿਹੜਾ ਵਾ ਗ੍ਰਹਿ ਵਿਭਾਗ ਜਿਹੜਾ ਵਾ ਉਹ ਵਿੱਤ ਵਿਭਾਗ ਤੇ ਸੁੱਟ ਰਿਹਾ ਹੈਗਾ, ਪਰ ਆਖਰ ਵਜ੍ਹਾ ਕੀ ਹੈ ਕਿ ਇਹਨਾਂ 87 ਅਫਸਰ ਜਿਹੜੇ ਨੇ ਉਹਨਾਂ ਨੂੰ ਕਿਉਂ ਨਹੀਂ ਨਵੇਂ ਅਹੁਦੇ ਦਿੱਤੇ ਗਏ ਤੇ ਨਾ ਹੀ ਨਵੇਂ ਰੈਂਕ ਵਾਲੀ ਤਨਖਾਹ? ਕਿਉਂਕਿ ਇਹਨਾਂ ਵਿੱਚ ਜਿਹੜੇ DSP ਤੋਂ ਪ੍ਰਮੋਟ ਹੋ ਕੇ 17 SP ਬਣੇ ਨੇ, ਇਸੇ ਤਰ੍ਹਾਂ ਹੀ ਇੰਸਪੈਕਟਰ ਤੋਂ ਪ੍ਰਮੋਟ ਹੋ ਕੇ 70 DSP ਮਿਲੇ ਨੇ। ਨਾ ਹੀ ਵੇਤਨ ਤਨਖਾਹ ਸਮੇਂ ਸਿਰ ਮਿਲੀ ਹੈ ਤੇ ਨਾ ਹੀ ਇਹਨਾਂ ਨੂੰ ਨਵੇਂ ਸਟੇਸ਼ਨ ਮਿਲੇ ਨੇ। ਹੁਣ ਇਹ ਜਿਹੜੇ ਅਧਿਕਾਰੀ 87 ਆ, ਉਹ ਆਹੇ ਵਗਾਏ ਜਿਹੜੇ ਵਾ MLA ਦੇ ਜ਼ਰੀਏ ਜਾਂ ਮੰਤਰੀਆਂ ਦੇ ਜ਼ਰੀਏ ਜਾਂ ਆਪਣੇ ਅਧਿਕਾਰੀਆਂ ਦੇ ਜ਼ਰੀਏ ਜਿਹੜੇ ਨੇ ਉਹ ਗੱਲ ਪਹੁੰਚਾ ਵੀ ਚੁੱਕੇ ਨੇ, ਲੇਕਿਨ ਗੱਲ ਸਿਰੇ ਨਹੀਂ ਪਹੁੰਚੀ। ਵੈਸੇ ਤਾਂ ਪੰਜਾਬ ਸਰਕਾਰ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਕਿ ਜਿਨ੍ਹਾਂ ਦੇ ਤਰੱਕੀ ਬਣਦੀ ਆ, ਵਿਭਾਗੀ ਡਿਪਾਰਟਮੈਂਟਲ ਜਿਹੜੀ ਕਮੇਟੀ ਹੁੰਦੀ ਆ ਉਹਦੇ ਜ਼ਰੀਏ ਇਹਨਾਂ ਦੇ ਜਿਹੜੇ ਕੇਸ ਪਾਸ ਹੋ ਚੁੱਕੇ ਨੇ, DSP ਬਣ ਗਏ, SP ਬਣ ਗਏ, ਘਰ ਦੇ ਵਿੱਚ ਲੱਡੂ ਵੀ ਵੰਡੇ ਗਏ ਨੇ ਤੇ ਮਹਿਕਮੇ ਦੇ ਵਿੱਚ ਵੀ ਬੱਲੇ ਬੱਲੇ ਹੋ ਗਈ ਆ। ਲੇਕਿਨ ਜਦ ਨਵੇਂ ਅਹੁਦੇ ਹੀ ਨਹੀਂ ਮਿਲੇ, ਨਵੀਆਂ ਤਰੱਕੀਆਂ ਦੇ ਮੁਤਾਬਕ ਤਨਖਾਹ ਨਹੀਂ ਮਿਲੀ, ਤੇ ਗੱਲ ਹੁਣ ਜਿਹੜੀ ਆ ਉਹ ਜੱਚਦੀ ਨਹੀਂ ਹੈਗੀ। ਹੁਣ ਜਿਹੜੇ 87 ਪੁਲਿਸ ਅਫਸਰ ਨੇ, ਜਿਹੜੇ DSP, ਇਹਨਾਂ ਚੋਂ 87 ਚੋਂ 70 DSP ਤੇ ਨਾਲ 17 SP, ਇਹਨਾਂ ਨੂੰ ਕਰੀਬ 5 ਮਹੀਨੇ ਪਹਿਲਾਂ SP ਤੇ DSP ਅਹੁਦੇ ਤੇ ਪ੍ਰਮੋਟ ਕੀਤਾ ਗਿਆ ਸੀ। ਲੇਕਿਨ 5 ਮਹੀਨੇ ਬੀਤਣ ਦੇ ਬਾਵਜੂਦ ਵੀ ਇਹਨਾਂ ਨੂੰ ਨਾ ਤਨਖਾਹ ਮਿਲੀ ਨਵੇਂ ਰੈਂਕ ਵਾਲੀ ਤੇ ਨਾ ਹੀ ਨਵੇਂ ਸਟੇਸ਼ਨ ਮਿਲੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਕਾਗਜ਼ਾਂ ਦੇ ਵਿੱਚ ਜ਼ਰੂਰ 70 ਇੰਸਪੈਕਟਰ DSP ਬਣ ਗਏ ਨੇ ਤੇ 17 DSP SP ਬਣ ਗਏ ਨੇ, ਲੇਕਿਨ ਜਦ ਤੱਕ ਇਹ ਜਿਹੜਾ ਮਸਲਾ ਉਹਨਾਂ ਨੂੰ ਸਟੇਸ਼ਨ ਅਲਾਟ ਨਹੀਂ ਕੀਤੇ ਜਾਂਦੇ ਤੇ ਫਿਰ ਗੱਲ ਜਿਹੜੀ ਆ ਉਹ ਸਿਰੇ ਨਹੀਂ ਪਹੁੰਚਦੀ। ਹੁਣ ਜਿਹੜੇ ਬਣਾਏ ਗਏ ਸੀ SP ਜਿਹੜੇ ਬਣਾਏ ਗਏ ਸੀ, 17 ਜਿਹੜੇ DSP ਸੀ, ਉਹਨਾਂ ਦੀ 23 ਅਪ੍ਰੈਲ 2025 ਨੂੰ ਵਿਭਾਗੀ ਸਕਰੀਨਿੰਗ ਕਮੇਟੀ ਹੋਈ, DPC ਹੋਈ। DPC ਤੋਂ ਬਾਅਦ ਹੀ ਇਹਨਾਂ 17 DSP ਨੂੰ SP ਬਣਾਇਆ ਗਿਆ, ਜਿਨ੍ਹਾਂ ਦੇ ਵਿੱਚ ਜਸਵਿੰਦਰ ਸਿੰਘ, ਗੁਰਜੀਤਪਾਲ ਸਿੰਘ, ਦਵਿੰਦਰ ਕੁਮਾਰ, ਅਸ਼ਰੂ ਰਾਮ, ਆਜ਼ਾਦ ਦਵਿੰਦਰ ਸਿੰਘ, ਪਰਮਜੀਤ ਸਿੰਘ, ਇਹ ਜਿਹੜੇ DSP। ਇਸੇ ਤਰ੍ਹਾਂ ਜਿਹੜੇ 2016 ਦੇ ਵਿੱਚ ਡਾਇਰੈਕਟ DSP ਭਰਤੀ ਹੋਏ ਸੀ, ਉਹਨਾਂ ਦੇ ਵਿੱਚ ਤਲਵਿੰਦਰ ਸਿੰਘ ਗਿੱਲ, ਰਾਜਨ ਸ਼ਰਮਾ, ਪ੍ਰਭਜੋਤ ਕੌਰ, ਸਿਮਰਨਜੀਤ ਸਿੰਘ, ਜਸਪ੍ਰੀਤ ਸਿੰਘ, ਜਸਪਿੰਦਰ ਸਿੰਘ, ਗੁਰਿੰਦਰ ਬੀਰ ਸਿੰਘ, ਆਸਵੰਤ ਸਿੰਘ, ਹੀਨਾ ਗੁਪਤਾ, ਰੀਪੂ ਤਪਨ ਸਿੰਘ ਸੰਧੂ ਅਤੇ ਸੁਖਨਾਜ ਸਿੰਘ, ਇਹ ਜਿਹੜੇ ਨੇ 2016 ਦੇ ਵਿੱਚ ਡਾਇਰੈਕਟ ਜਿਹੜੇ ਨੇ DSP ਭਰਤੀ ਹੋਏ ਨੇ। ਕੁੱਲ 17 ਜਿਹੜੇ DSP ਤੋਂ SP ਬਣਾ ਦਿੱਤੇ ਗਏ ਨੇ, ਲੇਕਿਨ ਹਾਲੇ ਤੱਕ ਜਿਹੜਾ ਵਾ ਇਹਨਾਂ ਨੂੰ ਜਿਹੜਾ ਵਾ SP ਤੇ ਬਣ ਗਏ ਨੇ, ਲੇਕਿਨ ਨਾ ਹੀ ਨਵੇਂ ਸਟੇਸ਼ਨ ਅਲਾਟ ਹੋਏ ਨੇ ਤੇ ਨਾ ਹੀ ਨਵੇਂ ਰੈਂਕ ਦੇ ਮੁਤਾਬਕ ਇਹਨਾਂ ਨੂੰ ਜਿਹੜੀਆਂ ਵਾ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਇਹਦੇ 'ਚ ਲਿਖਿਆ ਗਿਆ ਸੀ ਕਿ ਵਿਭਾਗੀ ਨਿਯਮਾਂ ਦੇ ਨੋਟੀਫਾਈ ਵਿਭਾਗੀ ਪਦਉੰਨਤੀ ਕਮੇਟੀ ਦੀ ਮੀਟਿੰਗ ਹੋਣ ਤੱਕ ਸੰਬੰਧਿਤ ਅਧਿਕਾਰੀ ਆਪਣੇ ਮੌਜੂਦਾ ਰੈਂਕ ਵਿੱਚ ਮਿਲ ਰਹੀ ਤਨਖਾਹ ਸਮੇਤ ਭੱਤੇ ਲੈਣ ਦਾ ਹੱਕਦਾਰ ਵੀ ਹੋਵੇਗਾ। ਇਸ ਪਲੇਸਮੈਂਟ ਦੇ ਇਵਜ਼ ਵਜੋਂ ਉਸ ਨੂੰ ਕੇਵਲ 200 ਰੁਪਏ ਪ੍ਰਤੀ ਮਹੀਨਾ ਵਿਸ਼ੇਸ਼ ਭੱਤਾ ਦਿੱਤਾ ਜਾਵੇਗਾ। ਉਕਤ ਅਧਿਕਾਰੀਆਂ ਤੋਂ ਕਿਸੇ ਅਧਿਕਾਰੀ ਜਿਸ ਨੂੰ ਵਿਭਾਗੀ ਕਾਰਵਾਈ, ਕ੍ਰਿਮੀਨਲ ਕਾਰਵਾਈ ਲੰਬਿਤ ਹੋਣ ਕਰਕੇ ਅਜੇ ਕਪਤਾਨ ਪੁਲਿਸ ਆਫੀਸ਼ੀਏਟਿੰਗ ਦੇ ਰੈਂਕ ਵਿੱਚੋਂ ਪਲੇਸਮੈਂਟ ਨਹੀਂ ਦਿੱਤੀ ਗਈ, ਵਿਰੁੱਧ ਲੰਬਿਤ ਵਿਭਾਗੀ ਕਾਰਵਾਈ, ਕ੍ਰਿਮੀਨਲ ਕਾਰਵਾਈ ਠੱਪ ਹੋਣ ਦੇ ਸੂਰਤ ਵਿੱਚ ਉਹਨਾਂ ਨੂੰ ਜੂਨੀਅਰ ਅਧਿਕਾਰੀ ਦੇ ਕਪਤਾਨ ਪੁਲਿਸ ਆਫੀਸ਼ੀਏਟਿੰਗ ਦੇ ਰੈਂਕ ਵਿੱਚ ਪਲੇਸਮੈਂਟ ਦੀ ਮਿਤੀ ਤੋਂ ਪਹਿਲਾਂ ਪਲੇਸ ਕੀਤਾ ਜਾਵੇਗਾ। ਇਸ ਮੰਤਵ ਲਈ ਜੂਨੀਅਰ ਮੋਸਟ ਕਪਤਾਨ ਪੁਲਿਸ ਆਫੀਸ਼ੀਏਟ ਰੈਂਕ ਦੇ ਅਧਿਕਾਰੀ ਨੂੰ ਉਪ ਕਪਤਾਨ ਪੁਲਿਸ ਦੇ ਹੱਕ ਵਿੱਚ ਜਿਹੜਾ ਵਾ ਰਿਵਰਟ ਕੀਤਾ ਜਾਵੇਗਾ ਤੇ ਸੰਬੰਧਿਤ ਅਧਿਕਾਰੀ ਦੀ ਪਲੇਸਮੈਂਟ ਦੀ ਮਿਤੀ ਉਸ ਮਿਤੀ ਤੱਕ ਤਬਦੀਲ ਕਰ ਦਿੱਤੀ ਜਾਵੇਗੀ ਜਦੋਂ ਤੱਕ ਅਗਲੀ ਖਾਲੀ ਅਸਾਮੀ ਜਿਹੜੀ ਵਾਟਰਫਾਲ ਮੈਕੈਨਿਜ਼ਮ ਅਧੀਨ ਉਪਲਬਧ ਹੋਵੇਗੀ। ਇਹ ਆਰਡਰ ਜਿਹੜੇ ਨੇ, ਇਹ ਜਿਹੜੇ ਜਦੋਂ 17 DSP ਤੋਂ ਜਿਹੜੇ SP ਬਣਾਏ ਗਏ ਸੀ, ਇਹ 20 ਮਈ 2025 ਨੂੰ ਇਹਨਾਂ ਨੂੰ ਜਿਹੜੀ DSP ਤੋਂ SP ਬਣਾ ਦਿੱਤਾ ਗਿਆ ਸੀ, ਲੇਕਿਨ ਹਾਲੇ ਤੱਕ ਇਹਨਾਂ ਨੂੰ ਜਿਹੜਾ ਵਾ ਸਰਕਾਰ ਨੇ ਨਾ ਹੀ SP rank ਦੇ ਤੌਰ ਤੇ ਜਿਹੜੀ ਹੈ ਤਰੱਕੀ ਤੇ ਦੇ ਦਿੱਤੀ ਹੈ, ਲੇਕਿਨ ਸਟੇਸ਼ਨ ਤੇ ਤਨਖਾਹ ਹਾਲੇ ਤੱਕ ਨਹੀਂ ਦਿੱਤੀ। ਅਗਰ DSP ਜਿਹੜੇ ਬਣੇ ਨੇ 70, ਜਿਹਦੇ ਚ ਪੰਜਾਬ ਪੁਲਿਸ ਜ਼ਿਲ੍ਹਾ ਕਾਡਰ ਦੇ ਤੇ ਨਾਲ PAP ਦੇ ਨੇ, ਅਗਰ ਜ਼ਿਲ੍ਹਾ ਕਾਡਰ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਇੰਸਪੈਕਟਰ ਜਿਹੜੇ DSP ਬਣੇ ਨੇ, ਉਹਨਾਂ ਵਿੱਚ ਵਿਨੋਦ ਕੁਮਾਰ, ਹਰਬੰਸ ਸਿੰਘ, ਰਜੀਵ ਕੁਮਾਰ, ਹਰਪ੍ਰੀਤ ਸਿੰਘ, ਰਾਜਵਿੰਦਰ ਕੌਰ, ਗੁਰਪ੍ਰੀਤ ਸਿੰਘ, ਵਿਜੇਪਾਲ ਸਿੰਘ, ਜਗਤਾਰ ਸਿੰਘ, ਸਨਵੀਰ ਸਿੰਘ, ਅਮਰਬੀਰ ਸਿੰਘ, ਅਮਰਦੀਪ ਸਿੰਘ, ਜਸਕਰਨ ਸਿੰਘ, ਗੁਰਵੀਰ ਸਿੰਘ, ਰਣਬੀਰ ਸਿੰਘ, ਅਮਨਦੀਪ ਸਿੰਘ, ਕਿੱਕਰ ਸਿੰਘ, ਗੁਰਸੇਵਕ ਸਿੰਘ, ਸੁਖਦੇਵ ਸਿੰਘ, ਜਸਵਰਿੰਦਰ ਸਿੰਘ, ਹਰਪ੍ਰੀਤ ਸਿੰਘ, ਸੋਹਣ ਸਿੰਘ, ਫਿਰ ਹਰਪ੍ਰੀਤ ਸਿੰਘ, ਗੁਰਜੀਤ ਸਿੰਘ, ਸ਼ਿਵ ਕਮਲ ਸਿੰਘ, ਨੀਰਜ ਕੁਮਾਰ, ਦੀਪਇੰਦਰ ਸਿੰਘ, ਅਮਨਦੀਪ ਸਿੰਘ, ਪਰਨੀਤ ਸਿੰਘ, ਮਨੋਜ ਕੁਮਾਰ, ਬਲਜੀਤ ਸਿੰਘ, ਸੰਜੀਵ ਕੁਮਾਰ, ਸੰਦੀਪ ਸਿੰਘ, ਅਨੂਪ ਕੁਮਾਰ, ਪ੍ਰਤਾਪ ਸਿੰਘ, ਹਰਿੰਦਰ ਸਿੰਘ, ਹਰਦੀਪ ਸਿੰਘ, ਹਰੀਸ਼ ਕੁਮਾਰ, ਰੁਪਿੰਦਰ ਸਿੰਘ, ਤਰਜਿੰਦਰ ਸਿੰਘ, ਇੰਦਰਪ੍ਰੀਤ ਸਿੰਘ, ਸੰਜੀਵ ਕੁਮਾਰ, ਹਰਜੀਤ ਸਿੰਘ, ਸੁਖਿੰਦਰ ਸਿੰਘ, ਜਸਵਿੰਦਰ ਸਿੰਘ, ਗੋਲਡੀ ਵਿਰਦੀ, ਜਗਜੀਤ ਸਿੰਘ, ਅਮਿਤ ਠਾਕਰ, ਗੁਰਪ੍ਰੀਤ ਸਿੰਘ, ਅਮਰਵਿੰਦਰ ਸਿੰਘ, ਹਰਗੁਰਦੀਪ ਸਿੰਘ। ਇਹ ਜ਼ਿਲ੍ਹਾ ਕਾਡਰ ਦੇ ਸੀ 50 ਇੰਸਪੈਕਟਰ ਜਿਹੜੇ DSP ਬਣ ਚੁੱਕੇ ਨੇ। ਇਸੇ ਤਰ੍ਹਾਂ ਅਗਰ ਆਰਮਡ ਕਾਡਰ ਦੀ ਗੱਲ ਕੀਤੀ ਜਾਵੇ ਤਾਂ ਜਿਹਦੇ ਵਿੱਚ ਦੇਵਕੀ ਨੰਦਨ, ਸੀਤਾ ਕੁਮਾਰੀ, ਜਾਦਵਿੰਦਰ ਸਿੰਘ, ਰਮਨਦੀਪ ਸਿੰਘ, ਮਨਜੀਤ ਸਿੰਘ, ਅਸ਼ਵਨੀ ਕੁਮਾਰ, ਦਵਿੰਦਰ ਜਾਦਵ, ਵਰਮੀਤ ਸਿੰਘ, ਸ਼ਰਨਜੀਤ ਸਿੰਘ, ਰਸ਼ਮਿੰਦਰ ਸਿੰਘ, ਭੁਪਿੰਦਰ ਸਿੰਘ, ਹਰਜੀਤ ਸਿੰਘ, ਸੁਭਾਸ਼ ਚੰਦਰ, ਸੁਖਵਿੰਦਰ ਸਿੰਘ, ਮਨਦੀਪ ਸਿੰਘ, ਹਰਮਿੰਦਰ ਸਿੰਘ, ਰਘੂ ਕੁਮਾਰ, ਦਵਿੰਦਰ ਕੁਮਾਰ, ਸੰਦੀਪ ਕੁਮਾਰ, ਪਵਨ ਕੁਮਾਰ। ਇਹ ਵੀ ਜਾਣੇ ਸੀ ਜਿਹੜੇ ਪਹਿਲਾਂ ਇੰਸਪੈਕਟਰ ਸੀ ਤੇ ਇਹ ਆਰਮਡ ਕਾਡਰ ਦੇ ਵਿੱਚ ਸੀ, ਇਹ ਵੀ DSP ਬਣ ਗਏ। ਕੁੱਲ ਮਿਲਾ ਕੇ ਜਿਹੜੇ ਨੇ 70 ਇੰਸਪੈਕਟਰ ਰੈਂਕ ਦੇ ਅਧਿਕਾਰੀ ਸੀ, ਉਹ ਇਸ ਟਾਈਮ ਜਿਹੜੇ ਨੇ ਉਹ DSP ਜਿਹੜੇ ਨੇ ਉਹ ਬਣ ਗਏ ਨੇ। ਪਰ ਇਹਨਾਂ ਨੂੰ ਨਾ ਹੀ ਹੁਣ DSP ਵਾਲੀ ਤਨਖਾਹ ਜਿਹੜੀ ਮਿਲੀ ਆ ਤੇ ਨਾ ਹੀ ਇਹਨਾਂ ਨੂੰ ਜਿਹੜੇ DSP ਵਜੋਂ ਸਬ ਡਿਵੀਜ਼ਨ ਜਾਂ ਹੋਰ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ। ਹਾਲਾਂਕਿ ਜਦੋਂ ਇਹ 6 ਜੂਨ 2025 ਨੂੰ ਆਰਡਰ ਪਾਸ ਕੀਤੇ ਗਏ ਸੀ, ਜਦੋਂ ਵਿਭਾਗੀ ਤਰੱਕੀ ਕਮੇਟੀ ਦੀ ਮੀਟਿੰਗ ਹੋਈ ਸੀ, ਉਹਦੇ 'ਚ ਇਹਨਾਂ ਸਾਰਿਆਂ ਦੇ ਨਾਮ ਕਲੀਅਰ ਕਰ ਦਿੱਤੇ ਗਏ ਸੀ ਕਿ ਅੱਜ ਤੋਂ ਬਾਅਦ ਤੁਹਾਨੂੰ DSP rank ਤੇ ਜਿਹੜਾ ਵਾ ਪ੍ਰਮੋਟ ਕੀਤਾ ਜਾਂਦਾ ਹੈਗਾ। ਤੇ ਨਾਲ ਹੀ ਇਹ ਵੀ ਕਿਹਾ ਸੀ ਕਿ ਇਹ ਪਦਉੰਨਤੀਆਂ ਹੇਠ ਲਿਖੀਆਂ ਸ਼ਰਤਾਂ ਤੇ ਹੋਣਗੀਆਂ, ਜਿਵੇਂ ਇਹ ਪਦਉੰਨਤੀਆਂ ਵੱਖ-ਵੱਖ ਮਾਨਯੋਗ ਅਦਾਲਤਾਂ ਵਿਖੇ ਚੱਲਦੇ ਵੱਖ-ਵੱਖ ਕੇਸਾਂ ਦੇ ਅੰਤਮ ਫੈਸਲਿਆਂ ਦੇ ਆਧਾਰ ਉੱਤੇ ਸੋਧਣਯੋਗ ਹੋਣਗੀਆਂ। ਮਾਨਯੋਗ ਸੁਪਰੀਮ ਕੋਰਟ ਵਿਖੇ ਸੰਵਿਧਾਨ ਦੀ 85ਵੀਂ ਸੋਧ ਸੰਬੰਧੀ ਫੈਸਲੇ ਦੇ ਆਧਾਰ ਤੇ ਮੁੜ ਤੋਂ ਵਿਚਾਰਨਯੋਗ ਹੋਣਗੀਆਂ। ਜੇਕਰ ਕਿਸੇ ਕਾਰਨ ਵਿਭਾਗ ਦੇ ਇੰਸਪੈਕਟਰਾਂ ਦੀ ਸੀਨੀਅਰਟੀ ਸੂਚੀ ਵਿੱਚ ਕਿਸੇ ਤਰ੍ਹਾਂ ਦੀ ਕੋਈ ਤਬਦੀਲੀ ਆਉਂਦੀ ਤਾਂ ਉਸ ਅਨੁਸਾਰ ਇਹਨਾਂ ਤਰੱਕੀਆਂ ਤੇ ਮੁੜ ਵਿਚਾਰ ਕੀਤਾ ਜਾਵੇਗਾ। ਇਸ ਅਧਿਕਾਰੀ ਦਾ ਪਰਖ ਕਾਲ ਦਾ ਸਮਾਂ 1 ਸਾਲ ਦਾ ਹੋਵੇਗਾ। ਇਸ ਪਦਉੰਨਤੀ ਦੇ ਵਿੱਤੀ ਲਾਭ DSP ਅਸਾਮੀ ਦਾ ਕਾਰਜਕਾਲ ਸੰਭਾਲਣ ਦੀ ਮਿਤੀ ਤੋਂ ਹੀ ਮਿਲਣਯੋਗ ਹੋਣਗੇ। ਇਹ ਜਿਹੜੇ ਆਰਡਰ ਪਾਸ ਕੀਤੇ ਗਏ ਨੇ, ਲੇਕਿਨ DSP ਬਣ ਗਏ ਨੇ, ਨਾ ਹੀ ਇਹਨਾਂ ਨੂੰ ਸਟੇਸ਼ਨ ਅਲਾਟ ਹੋਏ ਨੇ ਤੇ ਨਾ ਹੀ ਇਹਨਾਂ ਨੂੰ ਜਿਹੜੇ ਨੇ ਨਵੇਂ ਰੈਂਕ ਦੀਆਂ ਜਿਹੜੀਆਂ ਵਾ ਉਹ ਤਨਖਾਹਾਂ ਜਿਹੜੀਆਂ ਵਾ ਉਹ ਸਰਕਾਰ ਵੱਲੋਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਹੁਣ ਕਿਉਂਕਿ ਮਾਮਲਾ ਜਿਹੜਾ ਵਾ ਇਸ ਸਮੇਂ ਪੰਜਾਬ ਪੁਲਿਸ ਕੋਲ, ਗ੍ਰਹਿ ਵਿਭਾਗ ਕੋਲ ਤੇ ਵਿੱਤ ਵਿਭਾਗ ਕੋਲ ਆ ਕਿ ਜਿਹੜੇ 87 ਜਿਹੜੇ ਅਫਸਰ DSP ਤੇ SP ਬਣੇ, ਉਹਨਾਂ ਨੂੰ ਜਿਹੜੇ ਨੇ ਜਿਹੜਾ ਵਾ ਪ੍ਰਮੋਟ ਤੇ ਕਰ ਦਿੱਤਾ ਗਿਆ, ਲੇਕਿਨ ਦੂਜੀ ਗੱਲ ਇਹ ਹੈ ਕਿ ਇਹਨਾਂ ਨੂੰ ਨਾ ਹੀ ਨਵੇਂ ਰੈਂਕ ਮੁਤਾਬਕ ਸਟੇਸ਼ਨ ਅਲਾਟ ਹੋਏ ਨੇ ਤੇ ਨਾ ਹੀ ਜਿਹੜੇ ਨਵੇਂ ਰੈਂਕ ਮੁਤਾਬਕ ਇਹਨਾਂ ਨੂੰ ਜਿਹੜੀ ਆ ਤਨਖਾਹ ਜਿਹੜੀ ਆ ਮਿਲੀ ਹੈਗੀ। ਉਧਰ ਇਸ ਮਸਲੇ ਦੇ ਵਿੱਚ ਦੈਨਿਕ ਭਾਸਕਰ ਦੇ ਪੱਤਰਕਾਰ ਸੁਖਬੀਰ ਸਿੰਘ ਬਾਜਵਾ ਹੋਣਾਂ ਦੀ ਖਬਰ ਦੇ ਵਿੱਚ ਵੀ ਇਹ ਜ਼ਿਕਰ ਕੀਤਾ ਗਿਆ ਕਿ ਉਲਝਣ ਵਿੱਚ ਜਿਹੜੇ 87 SP ਤੇ DSP ਆ, ਪ੍ਰਮੋਟ ਜਿਹੜੇ ਹੋ ਚੁੱਕੇ ਨੇ, ਮੋਢਿਆਂ ਤੇ ਨਵੇਂ ਸਟਾਰ ਸਤਾਰੇ ਲੱਗ ਚੁੱਕੇ ਨੇ, ਪਰ 5 ਮਹੀਨੇ ਤੋਂ ਤਨਖਾਹ ਨਹੀਂ ਮਿਲੀ। ਇਸ ਮਸਲੇ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਆਪਣੇ ਪੱਖ ਦੇ ਵਿੱਚ ਕਿਹਾ ਕਿ ਵੇਤਨ ਨਾ ਮਿਲਣ ਦੀ ਜਿਹੜੀ ਵਜ੍ਹਾ ਉਹ ਕੋਈ ਤਕਨੀਕੀ ਕਾਰਨ ਹੋ ਸਕਦੇ ਨੇ, ਜਿਸ ਕਰਕੇ ਇਹਨਾਂ ਨੂੰ ਜਿਹੜੀ ਵਾ ਤਨਖਾਹ ਹਲੇ ਨਵੇਂ ਰੈਂਕ ਮੁਤਾਬਕ ਨਹੀਂ ਦਿੱਤੀ ਗਈ। ਪਰ ਜਿਹੜਾ ਜਿੱਥੋਂ ਤੱਕ ਸਵਾਲ ਇਹ ਹੈ ਕਿ ਸਟੇਸ਼ਨ ਜਿਹੜੇ ਅਲਾਟ ਨੇ ਉਹ ਪੰਜਾਬ ਸਰਕਾਰ ਨੇ ਕਰਨੇ ਨੇ ਜਾਂ ਫਿਰ Punjab Police ਦੇ ਹੈੱਡਕੁਆਟਰ ਤੋਂ ਹੋਣਗੇ, ਇਸ ਮਸਲੇ ਦੇ ਵਿੱਚ ਤਿੰਨ ਜਿਹੜੇ ਅਫਸਰ ਨੇ ਉਹਨਾਂ ਨੂੰ ਜ਼ਰੂਰ ਜਿਹੜਾ ਵਾ ਸਟੇਸ਼ਨ ਹੁਣ ਅਲਾਟ ਕੀਤੇ ਗਏ ਨੇ, ਕਿਉਂਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿਮਨੀ ਚੋਣ ਹੋਣੀ ਹੈ, ਜਿਸ ਦੇ ਕਰਕੇ ਉੱਥੋਂ ਜਿਹੜੇ ਤਿੰਨ ਜਿਹੜੇ ਇਹਨਾਂ 17 ਜਿਹੜੇ DSP ਤੋਂ SP ਬਣਾਏ ਗਏ ਨੇ, ਉਹਨਾਂ 17 ਦੇ ਵਿੱਚੋਂ ਤਿੰਨ ਜਿਹੜੇ DSP promote ਹੋ ਕੇ SP ਬਣੇ, ਉਹਨਾਂ ਨੂੰ ਜ਼ਰੂਰ ਤਰਨਤਾਰਨ ਦੇ ਵਿੱਚ ਪੋਸਟਿੰਗ ਦਿੱਤੀ ਗਈ ਹੈ। ਲੇਕਿਨ ਬਾਕੀ ਜਿਹੜੇ 84 ਅਫਸਰ ਨੇ, ਜਿਨ੍ਹਾਂ ਦੇ ਵਿੱਚ ਜਿਹੜੇ 70 ਜਿਹੜੇ DSP ਨੇ ਤੇ 14 ਜਿਹੜੇ ਹੁਣ SP rank ਦੇ ਅਧਿਕਾਰੀ ਨੇ, ਉਹਨਾਂ ਨੂੰ ਹਾਲੇ ਨਾ ਹੀ ਨਵੇਂ ਰੈਂਕ ਮੁਤਾਬਕ ਨਵੇਂ ਸਟੇਸ਼ਨ, ਨਵੀਂ ਜ਼ਿੰਮੇਵਾਰੀ ਮਿਲੀ ਹੈ ਤੇ ਨਾ ਹੀ ਨਵੇਂ ਰੈਂਕ ਮੁਤਾਬਕ ਜਿਹੜੀ ਆ ਤਨਖਾਹ ਮਿਲੀ ਆ। ਹੁਣ ਦੇਖਦੇ ਕਿ ਇਸ ਮਸਲੇ ਦੇ ਵਿੱਚ ਸੂਬੇ ਦਾ ਗ੍ਰਹਿ ਵਿਭਾਗ ਤੇ ਵਿੱਤ ਵਿਭਾਗ ਦੇ ਵਿੱਚ ਕੋਈ ਤਾਲਮੇਲ ਦੀ ਘਾਟ ਆ ਜਾਂ ਫਿਰ ਕੋਈ ਹੋਰ ਵਜ੍ਹਾ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।